ਤੁਹਾਨੂੰ ਯਾਦ ਹੋਣਾ ਕਿ ਮਈ ਦੇ ਮਹੀਨੇ ਦੇ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਦਾ ਨੇਤਾ Manohar lal dhakad, ਬੇਸ਼ਰਮ ਨੇਤਾ, ਉਸਨੇ ਦਿੱਲੀ ਮੁੰਬਈ ਅੱਠ ਲੇਨ ਐਕਸਪ੍ਰੈਸ ਵੇ ਤੇ ਜਿਸ ਤਰ੍ਹਾਂ ਦੇ ਅਸ਼ਲੀਲ ਕ੍ਰਿਤ ਕੀਤੇ, ਅਸ਼ਲੀਲ ਹਰਕਤਾਂ ਕੀਤੀਆਂ, ਇੱਥੋਂ ਤੱਕ ਕਿ ਵੱਖ-ਵੱਖ ਆਸਣ ਕਰਕੇ ਸਭ ਕੁਝ ਕੀਤਾ, ਉਸ ਆਦਮੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਬਾਅਦ 'ਚ ਉਹਦੀ ਜ਼ਮਾਨਤ ਹੋ ਗਈ, ਫਿਰ ਉਹ ਕਿਤੇ ਗਾਇਬ ਹੋ ਗਿਆ। ਪਰ ਉਹਦੇ ਵਿੱਚ ਕੀ ਹੋਇਆ ਕਿ ਵੀਡੀਓ ਲੀਕ ਕਰਨ ਵਾਲੇ ਜਿਹੜੇ ਕੁਝ ਟੋਲ ਪਲਾਜ਼ਾ ਦੇ ਸੀਗੇ ਕਰਮਚਾਰੀ, ਉਹਨਾਂ ਤੇ ਵੀ ਗਾਜ਼ ਡਿੱਗੀ ਗਈ। ਖੈਰ, ਇਸ ਤੋਂ ਨਾ ਕੁਝ ਹਫ਼ਤੇ ਪਹਿਲਾਂ ਦੀ ਇੱਕ ਹੋਰ ਤੁਹਾਨੂੰ ਗੱਲ ਸੁਣਾਉਣਾ। ਇਲਾਕਾ ਸੀਗਾ ਐਮਪੀ ਦਾ, ਇਹ ਵੀ ਐਮਪੀ ਦਾ ਇਲਾਕਾ, ਮੱਧ ਪ੍ਰਦੇਸ਼ ਦਾ। ਨਰਸਿੰਘਪੁਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਜ਼ਿਲ੍ਹਾ ਉਪ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਸੰਤੋਸ਼ ਪਟੇਲ, ਇਹਦੀ ਇੱਕ ਆਦਿਵਾਸੀ ਔਰਤ ਦੇ ਨਾਲ ਡਰਟੀ ਟਾਕ ਵਾਇਰਲ ਹੋਈ ਸੀਗੀ ਸੀ। ਇਸ ਔਰਤ ਨੇ ਇਹਦੇ ਤੇ ਕਈ ਤਰ੍ਹਾਂ ਦੇ ਦੋਸ਼ ਲਾਏ ਸੀਗੇ, ਕਈ ਤਰ੍ਹਾਂ ਦੇ, ਕਿ ਇਹ ਅਸ਼ਲੀਲ ਗੱਲਾਂ ਕਰਦਾ ਹੈ। ਉਸ ਤੋਂ ਬਾਅਦ ਇਹਦੇ ਤੇ ਮਾਮਲਾ ਵੀ ਦਰਜ ਹੋਇਆ, ਹੜਕੰਪ ਮਚ ਗਿਆ, ਇਸ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀਗਾ। ਖੈਰ, ਮਈ ਦੇ ਮਹੀਨੇ ਦੇ ਵਿੱਚ ਇੱਕ ਹੋਰ ਵੀ ਚੰਦ ਚੜ੍ਹਿਆ ਸੀਗਾ। ਗੁਜਰਾਤ, ਤੁਹਾਨੂੰ ਪਤਾ ਹੀ ਹੈ, ਗੁਜਰਾਤ ਹਮੇਸ਼ਾ ਚਰਚਿਤ ਰਹਿੰਦਾ ਹੈ। ਗੁਜਰਾਤ ਦੇ ਵਿੱਚੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਸੀ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਇੱਕ ਨੇਤਾ ਤੇ ਉਹਦੇ ਇੱਕ ਸਾਥੀ ਨੇ ਤੇਈ ਸਾਲ ਦੀ ਇੱਕ ਨੌਜਵਾਨ ਲੜਕੀ ਦੀ ਪੱਤ ਲੁੱਟੀ ਸੀਗੀ, ਪੱਤ ਲੁੱਟੀ ਸੀ। ਬਹੁਤ ਉੱਥੇ ਮਾਮਲਾ ਚਰਚਿਤ ਬਣਿਆ ਸੀਗਾ। ਇਸ ਸਿਲਸਿਲੇਵਾਰ ਤਰੀਕੇ ਨਾਲ ਜੇ ਪਿੱਛੇ ਤੁਰੇ ਚੱਲੋਗੇ ਤੁਰੇ ਚੱਲੋਗੇ ਤੇ ਇਹਨਾਂ ਪੰਜ ਸੱਤ ਸਾਲਾਂ ਦਾ ਇਤਿਹਾਸ ਇਹੋ ਜਿਹਾ ਹੈ, ਕੁਲਦੀਪ ਸੈਂਗਰ ਤੋਂ ਲੈ ਕੇ ਗੈਂਗ ਰੇਪ ਤੱਕ ਪਤਾ ਨਹੀਂ ਕਿੰਨੇ ਕੁ ਤੁਹਾਨੂੰ ਮਿਸਾਲ ਮਿਲਣਗੇ ਕਿ ਸਾਡੀ ਰਾਜਨੀਤੀ ਅਤੇ ਖਾਸ ਤੌਰ ਤੇ ਜਿਹੜੇ ਸੰਸਕਾਰਾਂ ਦੀ ਗੱਲ ਕਰਦੇ ਨੇ, ਜਿਹੜੇ ਚਾਲ ਚਿਹਰਾ ਚਰਿੱਤਰ ਦੀ ਗੱਲ ਕਰਦੇ ਨੇ ਭਾਰਤੀ ਜਨਤਾ ਪਾਰਟੀ ਵਾਲੇ, ਕਿ ਉਹ ਵੀ ਇਸ ਗਰਕ ਰਹੀ, ਇਸ ਫਨਾ ਹੋ ਰਹੀ ਪੋਲਿਟਿਕਸ ਦੇ ਵਿੱਚ ਆਪਣਾ ਆਪ ਬਚਾ ਨਾ ਪਾਏ। ਸਗੋਂ ਅੱਜ ਉਹਨਾਂ ਦੇ ਹੀ ਕਿੱਸੇ ਜ਼ਿਆਦਾ ਚਰਚਿਤ ਹੁੰਦੇ ਆ, ਜ਼ਿਆਦਾ ਵਾਇਰਲ ਹੁੰਦੇ ਆ।
ਹੁਣ ਜਿਹੜੀ ਘਟਨਾ ਦਾ ਮੈਂ ਜ਼ਿਕਰ ਕਰੂੰਗਾ, ਜਿਹੜੀ ਇਸ ਹਫ਼ਤੇ ਵਾਪਰੀ ਹੈ, ਉਸਨੇ ਤੇ ਸੱਚੀਓ ਸ਼ਰਮਸਾਰ ਕਰ ਦਿੱਤਾ ਸਾਹਿਬ ਤੇ ਸਵਾਲ ਖੜਾ ਕਰ ਦਿੱਤਾ ਆਰਐਸਐਸ ਤੋਂ ਲੈ ਕੇ ਨਰਿੰਦਰ ਮੋਦੀ ਹੋਰਾਂ ਤੱਕ ਕਿ ਭਾਈ ਤੁਸੀਂ ਆਪਣੇ ਕੈਸੇ ਕੈਸੇ ਲੀਡਰ ਪੈਦਾ ਕਰ ਰਹੇ ਹੋ ਜੋ ਸਮਾਜ ਨੂੰ ਗੰਦਾ ਹੀ ਨਹੀਂ ਕਰ ਰਹੇ, ਬਲਕਿ ਸਮਾਜ ਨੂੰ ਸੋਚਣ ਵਾਸਤੇ ਮਜਬੂਰ ਕਰ ਰਹੇ ਨੇ ਕਿ ਇਹ ਰਾਜਨੀਤੀ ਸਾਡੇ ਲਈ ਅਗਾਂਹ ਵਧੂ ਹੈ ਜਾਂ ਇਹ ਫਨਾਹ ਵਧੂ ਹੈ, ਇਹ ਸਾਨੂੰ ਤਬਾਹ ਕਰਕੇ ਛੱਡੇਗੀ। ਸਭ ਸੋਚਣ ਲਈ ਮਜਬੂਰ ਕਰ ਰਹੇ ਹੋ ਸਮਾਜ ਨੂੰ। ਉੱਤਰਾਖੰਡ, ਜਿੱਥੇ ਮਨੁੱਖਤਾ ਸ਼ਰਮਸਾਰ ਹੋ ਗਈ ਇਸ ਘਟਨਾ ਨੂੰ ਸੁਣ ਕੇ ਸਾਹਿਬ। ਉੱਥੋਂ ਦੀ ਇੱਕ ਬਹੁਤ ਵੱਡੀ ਨੇਤਾ ਸੀਗੀ, ਜ਼ਿਲ੍ਹਾ ਪੱਧਰੀ ਨੇਤਾ, ਆ ਜਿਹੜੇ ਮਹਿਲਾ ਵਿੰਗ ਬਣੇ ਹੁੰਦੇ ਆ, ਨੇਤਾ ਸੀ। ਉਹਦੇ ਤੇ ਕੀ ਦੋਸ਼ ਲੱਗਦਾ ਸਾਹਿਬ? ਇਸ ਨੂੰ ਸੁਣਿਓ ਜ਼ਰਾ ਗੌਰ ਨਾਲ, ਤੁਹਾਡੀ ਰੂਹ ਕੰਬ ਜਾਏਗੀ ਸਾਹਿਬ। ਇਹਨਾਂ ਨੇ ਕੀ ਕੀਤਾ? ਇਹਦੀ ਆਪਣੇ ਘਰ ਵਾਲੇ ਨਾਲ ਅਣਬਣ ਹੋ ਗਈ। ਇਹ ਰਹਿੰਦੀ ਸੀ ਆਪਣੇ ਆਸ਼ਿਕ ਦੇ ਨਾਲ। ਜਦੋਂ ਇਹਨੂੰ ਅਹੁਦਾ ਮਿਲਿਆ, ਇਹਦੀ ਜ਼ਿੰਦਗੀ ਯਕਦਮ ਤਬਦੀਲ ਹੋਈ ਵੇਖੀ ਲੋਕਾਂ ਨੇ। ਮਤਲਬ ਲਗਜ਼ਰੀ ਗੱਡੀਆਂ ਤੇ ਆਉਣਾ ਜਾਣਾ, ਆ ਮਹਿੰਗੇ ਮਹਿੰਗੇ ਸੂਟ, ਤੁਹਾਨੂੰ ਪਤਾ ਹੈ ਨਾ ਸੂਟ ਘੱਟ ਮਹਿੰਗੇ ਹੁੰਦੇ, ਅੱਜ ਕੱਲ੍ਹ ਸਵਾਈਆਂ ਹੀ ਬਹੁਤ ਮਹਿੰਗੀਆਂ ਹੁੰਦੀਆਂ। ਸੂਟ ਤੇ ਸਰ ਦਸ ਵੀਹ ਹਜ਼ਾਰ ਦਾ ਟੌਪ ਦਾ ਆ ਜਾਂਦਾ ਹੈ, ਪਰ ਸਵਾਈ ਕਈ ਵਾਰ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਹਜ਼ਾਰ ਤੱਕ ਜਾਂਦੀ। ਮਹਿੰਗੇ ਮਹਿੰਗੇ ਸੂਟ ਪਾ ਕੇ ਲਗਜ਼ਰੀ ਗੱਡੀਆਂ 'ਚ ਇਹ ਘੁੰਮਦੀ ਸੀਗੀ ਔਰਤ। ਲੋਕ ਹੈਰਾਨ ਸੀ ਕਿ ਇਹਦੇ ਹੱਥ ਕਿਹੜੀ ਗਿੱਦੜ ਸਿੰਗੀ ਲੱਗ ਗਈ ਆ। ਪਰ ਇੱਕ ਅਹੁਦਾ, ਦੂਸਰਾ ਆਸ਼ਿਕ, ਤੇ ਜ਼ਿੰਦਗੀ ਤੇ ਫਿਰ ਤੁਹਾਨੂੰ ਪਤਾ ਹੀ ਆ। ਖੈਰ, ਸਾਰਾ ਕੁਝ ਜਿਹੜਾ ਉਹ ਇਹਦਾ ਠੀਕ ਠਾਕ ਚੱਲ ਰਿਹਾ ਸੀਗਾ। ਘਰ ਵਾਲਾ ਸ਼ਰੀਫ ਆਦਮੀ ਅੱਡ ਹੋ ਕੇ ਰਹਿਣ ਲੱਗ ਪਿਆ। ਵਸ ਨਾ ਚੱਲਦੀ ਦੇਖ ਕੇ ਉਸਨੇ ਜੁਦਾ ਕਰ ਲਿਆ। ਇਹਨਾਂ ਦੋਵਾਂ ਦੀ ਇੱਕ ਤੇਰਾਂ ਸਾਲ ਦੀ ਬੇਟੀ ਸੀਗੀ। ਤੇਰਾਂ ਸਾਲ ਦੀ ਕੋਈ ਉਮਰ ਨਹੀਂ ਹੁੰਦੀ, ਬੱਚੀ ਕਹਿ ਲਓ। ਉਹ ਕਦੇ ਕਦਾਈ ਬਾਪ ਨੂੰ ਮਿਲਣ ਜਾਂਦੀ ਸੀਗੀ। ਇੱਕ ਦਿਨ ਗਈ ਤਾਂ ਕੁਝ ਠੀਕ ਨਹੀਂ ਜਾਪੀ। ਧੀ ਨਾਲ ਪਿਓ ਦਾ ਤੁਹਾਨੂੰ ਪਤਾ ਹੀ ਹੈ ਨਾ ਕਿਸ ਤਰ੍ਹਾਂ ਦਾ ਰਿਸ਼ਤਾ ਹੁੰਦਾ, ਕਿਸ ਤਰ੍ਹਾਂ ਦਾ ਜਜ਼ਬਾਤੀ ਮੋਹ ਹੁੰਦਾ ਹੈ। ਬਾਪ ਦੇ ਦਿਲ ਦੇ ਵਿੱਚ ਕੋਈ ਕਸਕ ਪੈਦਾ ਹੋਈ ਕਿ ਸਭ ਠੀਕ ਨਹੀਂ ਹੈ। ਜਦ ਉਸਨੇ ਆਪਣੀ ਬੇਟੀ ਨੂੰ ਬਹੁਤ ਪਿਆਰ ਨਾਲ, ਦੁਲਾਰ ਨਾਲ ਸਮਝਾਇਆ ਕਿ ਗੱਲ ਕੀ ਹੈ, ਤਾਂ ਬੇਟੀ ਟੁੱਟ ਗਈ, ਬੇਟੀ ਬਿਖਰ ਗਈ ਬਾਪ ਦੀਆਂ ਬਾਹਾਂ 'ਚ ਕਿ ਬਾਪੂ ਮੇਰੇ ਨਾਲ ਆ ਹੋਇਆ। ਔਰ ਐਡੀ ਕਮੀਨਗੀ, ਐਡੀ ਦਰਿੰਦਗੀ ਜੋ ਉਸਨੇ ਦੱਸੀ, ਹੈਰਾਨਗੀ ਹੁੰਦੀ ਹੈ ਸਾਹਿਬ, ਸ਼ਰਮ ਆਉਂਦੀ ਹੈ ਕਿ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੀਡਰ ਆ। ਕੋਈ ਡਰੱਗ 'ਚ ਫੜਿਆ ਜਾਂਦਾ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਚਲੋ ਠੀਕ ਆ, ਮਾੜਾ ਕੰਮ ਕੀਤਾ ਭੁਗਤਿਆ। ਕੋਈ ਕਰਪਸ਼ਨ 'ਚ ਫੜਿਆ ਜਾਂਦਾ, ਅਸੀਂ ਕਹਿੰਦੇ ਆ ਕਿ ਜਿਨ੍ਹਾਂ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ। ਪਰ ਇੱਕ ਮਾਂ ਐਸਾ ਕਰੇਗੀ? ਖੈਰ, ਉਹ ਕੁੜੀ ਦੱਸਦੀ ਹੈ ਕਿ ਵੀ ਮਾਂ ਦਾ ਜਿਹੜਾ ਆਸ਼ਿਕ ਸੀ ਉਹਦੀ ਦਾ, ਇਹ ਸਾਰੇ ਘੁੰਮਣ ਨਿਕਲੇ ਸੀਗੇ, ਠੀਕ ਹੈ ਜੀ। ਉਹਦਾ ਨਾਮ ਸੀ ਸੁਮਿਤ ਪਟਵਾਲ ਤੇ ਉਹਦੇ ਨਾਲ ਸੀ ਇੱਕ ਉਹਦਾ ਬੇਲੀ ਸ਼ੁਭਮ। ਇਹ ਸਾਰੇ ਯਾਨੀ ਚਾਰ ਜਾਣੇ ਹੋ ਗਏ, ਕਾਰ 'ਚ ਘੁੰਮਣ ਨਿਕਲੇ ਸੀਗੇ, ਜਨਵਰੀ ਦੀ ਗੱਲ ਹੈ। ਫਿਰ ਉਹਨਾਂ ਨੇ ਸ਼ਰਾਬ ਪੀਤੀ। ਜਦੋਂ ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਮਾਂ ਦੀ ਸਹਿਮਤੀ ਦੇ ਨਾਲ ਉਸਨੇ ਸਹਿਮਤੀ ਦਿੱਤੀ, ਬੇਟੀ ਨੂੰ ਹਵਾਲੇ ਕੀਤਾ ਉਹਨਾਂ ਦੇ, ਉਹ ਪਿੱਛੇ ਕਾਰ ਦੇ ਜਾ ਕੇ ਤੇ ਇਹਦੀ ਪੱਤ ਲੁੱਟਦੇ ਆ। ਲੜਕੀ ਨੇ ਐਸਾ ਕਿਹਾ। ਇਹ ਬਹੁਤ ਹੈਰਾਨ ਕਰਦੀ ਗੱਲ ਹੈ। ਤੇ ਦੋਸ਼ ਇਹ ਵੀ ਆ ਕਿ ਆਗਰਾ, ਵਰਿੰਦਾਵਨ ਤੇ ਹਰਿਦੁਆਰ, ਇਹਨਾਂ ਸ਼ਹਿਰਾਂ ਦੇ ਹੋਟਲਾਂ ਦੇ ਵਿੱਚ ਵੀ ਉਸ ਦੇ ਨਾਲ ਫਿਰ ਇਹ ਦਰਿੰਦਗੀ ਦੁਹਰਾਈ ਗਈ ਹੈ ਸਰ। ਹੁਣ ਜਦੋਂ ਇਹ ਆਪ ਬੀਤੀ ਸੁਣੀ, ਕੋਈ ਵੀ ਬਾਪ ਖੂਨ ਖੌਲੇਗਾ ਸਰ ਉਸਦਾ। ਉਸਨੇ ਫਿਰ ਪੁਲਿਸ ਰਿਪੋਰਟ ਕੀਤੀ, ਮਾਮਲਾ ਹਾਈ ਪ੍ਰੋਫਾਈਲ ਬਣ ਗਿਆ ਤੇ ਇਸ ਮਾਮਲੇ ਦੇ ਵਿੱਚ ਹੁਣ ਮਾਮਲਾ ਦਰਜ ਹੋ ਗਿਆ। ਮਾਮਲਾ ਦਰਜ ਹੋ ਗਿਆ ਤੇ ਦੋਨਾਂ ਨੂੰ ਫੜ ਲਿਆ। ਜਿਹੜਾ ਸ਼ੁਭਮ ਹੈ, ਸ਼ਾਇਦ ਉਹ ਹਾਲੇ ਫਰਾਰ ਦੱਸਿਆ ਜਾ ਰਿਹਾ ਹੈ, ਪਰ ਇਸ ਨੂੰ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਔਰਤ ਨੇਤਾ ਸੀਗੀ, ਜਿਸ ਨੂੰ ਇਹਨਾਂ ਨੇ ਬਹੁਤ ਵੱਡਾ ਅਹੁਦਾ ਦਿੱਤਾ ਸੀਗਾ, ਤਾਂ ਹੁਣ ਇਸ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਗਈ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ ਸਭ, ਬਹੁਤ ਆਵਾਜ਼ਾਰ ਕਰਨ ਵਾਲੀ ਗੱਲ ਹੈ ਕਿ ਇਹ ਪੀੜਤ ਬੱਚੀ ਸਾਰੀ ਜ਼ਿੰਦਗੀ ਆਪਣਾ ਇਹ ਜ਼ਖਮ ਲੈ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਜੀਏਗੀ ਕਿ ਭਈ ਇੱਕ ਮਾਂ ਨੇ ਅਜਿਹਾ ਕੀਤਾ। ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕਿਸੇ ਨੇਤਾ ਦੇ ਨਾਲ ਜਾਂ ਨੇਤਨੀ ਦੇ ਨਾਲ ਕੋਈ ਸਾਜ਼ਿਸ਼ ਹੋ ਰਹੀ ਹੈ। ਨਹੀਂ, ਇਹ ਦਰਿੰਦਗੀ ਦਾ ਮਾਮਲਾ ਹੈ ਜੀ। ਨਹੀਂ ਤੇ ਆਪਾਂ ਉੱਦਾਂ ਕਹਿ ਦਿੰਦੇ ਹਾਂ ਕਿ ਬਈ ਇਹ ਵੈਂਡੇਟਾ ਹੋ ਗਿਆ ਜੀ, ਫਲਾਣਾ ਹੋ ਗਿਆ ਜੀ, ਢਮਕਾਣਾ ਹੋ ਗਿਆ ਜੀ, ਪਰ ਇਹਦੇ ਵਿੱਚ ਤੇ ਐਸਾ ਕੁਛ ਹੈ ਹੀ ਨਹੀਂ ਹੈ, ਐਸਾ ਕੁਛ ਹੈ ਨਹੀਂ ਹੈ। ਹੁਣ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਉੱਥੋਂ ਦੇ ਆਸ਼ੂਤੋਸ਼ ਸ਼ਰਮਾ, ਉਹਨਾਂ ਨੇ ਕਿਹਾ ਕਿ ਤਤਕਾਲ ਪ੍ਰਭਾਵ ਦੇ ਨਾਲ ਅਸੀਂ ਇਸ ਨੂੰ ਆਪਣੀ ਪਾਰਟੀ ਚੋਂ ਕੱਢ ਦਿੱਤਾ ਹੈ ਜੀ, ਤਤਕਾਲ ਪ੍ਰਭਾਵ ਦੇ ਨਾਲ। ਤਾਂ ਇਹ ਆਪਣੇ ਆਪ ਦੇ ਵਿੱਚ ਮੈਨੂੰ ਇੰਨੀ ਕਹਿ ਲਓ ਕਿ ਆਵਾਜ਼ਾਰ ਕਰਨ ਵਾਲੀ ਘਟਨਾ ਲੱਗੀ ਹੈ ਕਿ ਮੈਂ ਉੱਤਰਾਖੰਡ ਦੇ ਇਸ ਘਟਨਾਕ੍ਰਮ ਨੂੰ ਇਸ ਤਰ੍ਹਾਂ ਲੈ ਰਿਹਾ ਕਿ ਬਈ ਸ਼ਰਮ ਨੂੰ ਵੀ ਸ਼ਾਇਦ ਇਹਨਾਂ ਦੇ ਕਾਰੇ ਦੇਖ ਕੇ ਸ਼ਰਮ ਆਉਂਦੀ ਹੋਏਗੀ। ਇਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਹੋਰ ਘਟਨਾ ਯਾਦ ਕਰਾ ਦੇਵਾਂ, ਮੈਨੂੰ ਯਾਦ ਆ ਗਈ, ਸ਼ਾਇਦ ਸਤੰਬਰ ਦੋ ਹਜ਼ਾਰ ਅਠਾਰਾਂ, ਉਸ ਵੇਲੇ ਵਾਜਪਾਈ ਸਾਹਿਬ ਦਾ ਕੋਈ ਪ੍ਰੋਗਰਾਮ ਸੀਗਾ ਕਸ਼ਮੀਰ ਦੇ ਵਿੱਚ।
ਉਸ ਵੇਲੇ ਦੇ ਰਵਿੰਦਰ ਸੈਨਾ ਜਿਹੜੇ ਹੈਗੇ ਸੀਗੇ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੀਡੈਂਟ, ਤਾਂ ਉਹਨਾਂ ਦੇ ਸਾਹਮਣੇ ਇੱਕ ਔਰਤ ਨੇ ਇਸੇ ਤਰ੍ਹਾਂ ਦੇ ਸ਼ੋਸ਼ਣ ਦੇ ਦੋਸ਼ ਲਾਏ ਸੀ। ਭਾਰਤੀ ਜਨਤਾ ਪਾਰਟੀ ਦੀ ਅਹੁਦੇਦਾਰ ਸੀ ਉਹ ਬੀਬੀ। ਉਸਨੇ ਕਿਹਾ ਸੀਗਾ ਕਿ ਮੈਨੂੰ ਸਿੱਧੇ ਤੌਰ ਤੇ ਆਫਰ ਕੀਤਾ ਜਾਂਦਾ ਹੈ ਕਿ ਜੇ ਤਰੱਕੀ ਕਰਨੀ ਹੈ ਤਾਂ ਉਤਲਿਆਂ ਨਾਲ ਸੈਟਿੰਗ ਕਰ ਲਾ। ਸੈਟਿੰਗ ਦਾ ਮਤਲਬ ਤੁਸੀਂ ਸਮਝਦੇ ਹੋ ਨਾ? ਇੱਕ ਔਰਤ ਨੂੰ ਸੈਟਿੰਗ ਕਰਨ ਵਾਸਤੇ ਕਹਿਣ ਦਾ ਮਤਲਬ ਕੀ ਹੁੰਦਾ ਹੈ? ਤਾਂ ਇਹ ਸਭ ਕੁਝ ਜਿਹੜਾ ਚੱਲ ਰਿਹਾ ਹੈ, ਇਹ ਜੋ ਕੁਝ ਵਾਪਰ ਰਿਹਾ ਹੈ ਸਭ, ਭਾਰਤੀ ਜਨਤਾ ਪਾਰਟੀ ਨੂੰ ਇਹਦੇ ਤੇ ਗੌਰ ਕਰਨ ਦੀ ਜ਼ਰੂਰਤ ਹੈ ਕਿ ਤੁਸੀਂ ਇੱਕ ਪਾਸੇ ਤੇ ਸੰਸਕਾਰਾਂ ਦੇ ਠੇਕੇਦਾਰ ਹੋ, ਲਵ ਜਹਾਦ ਖਿਲਾਫ ਲੜਦੇ ਹੋ, ਧਰਮ ਦੀ ਰਾਖੀ ਕਰਨ ਦਾ ਤੁਹਾਡੇ ਤੇ ਜ਼ਿੰਮਾ ਹੈ, ਗਊ ਰੱਖਿਆ ਕਰਦੇ ਹੋ, ਬਹੁਤ ਕੁਝ ਕਰਦੇ ਹੋ, ਪਰ ਭਾਈ ਘੱਟੋ ਘੱਟ ਬੇਟੀਆਂ ਦੀ ਰਾਖੀ ਵੀ ਕਰੋ ਆਪਣੇ ਹੀ ਬੰਦਿਆਂ ਦੇ ਹੱਥੋਂ। ਮਿਲਦੇ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।